ਜ਼ਿਲ੍ਹਾ ਹੁਸ਼ਿਆਰਪੁਰ ਦੇ ਟਾਂਡਾ ਵਿਖੇ DIG ਰੇਡ ਕਰਨ ਪਹੁੰਚੇ। ਅਚਨਚੇਤ ਚੈਕਿੰਗ ਤੇ ਪਤਾ ਲੱਗਿਆ ਕਿ DSP ਤੇ SHO ਸੁੱਤੇ ਪਏ ਮਿਲੇ ਉਹਨਾਂ ਨੂੰ, ਜਿਸ ਦੇ ਚੱਲਦੇ ਹੋਏ DIG ਵੱਲੋਂ SHO ਤੇ DSP ਨੂੰ ਕੀਤਾ ਗਿਆ ਸਸਪੈਂਡ। ਵੇਖੋ DIG ਪਹੁੰਚਣ ਤੋਂ ਬਾਅਦ ਕਿੱਦਾਂ ਪਈਆਂ ਭਾਜੜਾਂ ਪੁਲਿਸ ਥਾਣੇ ਟਾਂਡੇ ਵਿਖੇ।
ਇਹ ਕੌਣ?
ਮੈਂ ਨਾਈਟ ਮੁਨਸ਼ੀ ਸਰ।
ਨਾਈਟ ਮੁਨਸ਼ੀ?
ਹਾਂਜੀ ਸਰ, ਮੈਨੂੰ ਕੱਲ੍ਹ 4 ਵਜੇ ਸਰ ਮੈਂ ਆਇਆ ਸੀ ਬੁੱਲੋਵਾਲੋਂ ਤੇ ਮੈਨੂੰ ਰਾਤ ਇੱਥੇ ਸੱਦ ਲਿਆ, ਕਹਿੰਦੇ ਇੱਦਾਂ ਹੀ ਆ, ਮੈਂ ਸੀਗਾ ਘਰੇ ਸਰ, ਬੱਚਿਆਂ ਦੇ ਵਿੱਚ ਹੀ। ਕਹਿੰਦੇ ਵੀ ਬੰਦੇ ਹੈ ਨਹੀਂ ਕਿ ਕੋਈ ਵੀ ਇੱਥੇ, ਤੇ ਹੁਣੇ ਹੀ ਆ, ਮੈਂ ਤਾਂ ਆਇਆ ਸਰ।
SHO ਕਿੱਥੇ ਆ? SHO ਕਿੱਥੇ?
ਇੱਥੇ ਹੀ ਹੈ ਜੀ। ਹਾਂਜੀ, ਕੁਆਟਰ ਹੁਣੇ ਹੁਣੇ ਗਏ ਆ ਨਾਈਟ ਡਿਊਟੀ ਉਹਨਾਂ ਦੀ।
ਕਿੱਥੇ ਕੁਆਟਰ?
ਇੱਧਰ ਆ ਸਰ, ਕੁਆਟਰ ਪਿੱਛੇ ਹੈ ਸਰ।
DSP ਦਾ ਦਫ਼ਤਰ ਕਿੱਥੇ ਹੈ?
ਸਰ ਇੱਧਰ ਹੈ ਖੱਬੇ ਪਾਸੇ ਸਰ। ਆਹ ਨਾਲ ਹੀ ਸਰ, ਇੱਧਰ ਹੀ ਸਰ।
DSP ਕੌਣ ਹੈ ਇੱਥੇ?
ਆਹ ਉੱਪਰ ਲਗਾ ਬਾਹਰ ਪਾਸੇ ਸਰ।
ਫੋਰਸ ਕਿੰਨੀ ਆ ਅੱਜ?
ਉਹ ਤਾਂ ਸਰ ਫਿਲਹਾਲ ਤਾਂ ਮੈਂ ਇਕੱਲਾ ਹੀ ਹਾਂ ਜੀ। ਮਤਲਬ ਫੋਰਸ ਸਾਰੀ ਡਿਊਟੀ ਜਿਹੜੀ ਹੈ ਨਾ, ਸਾਰੀਆਂ ਬਦਲੀਆਂ ਹੋਣ ਕਰਕੇ ਸਾਰਿਆਂ ਦੀਆਂ ਰਵਾਨੀਆਂ ਕਰਤੀਆਂ ਸਰ। ਮੈਂ ਵੀ ਬੁੱਲੋਵਾਲ ਤੋਂ ਸਰ ਆਇਆ ਸੀਗਾ ਜੀ। ਰਾਤ ਨੂੰ 11 ਵਜੇ ਫੋਨ ਗਿਆ ਸੀ SHO ਸਾਹਿਬ ਦਾ ਤੇ ਕਹਿੰਦੇ ਵੀ ਤੂੰ ਹੁਣੇ ਆ।
ਆਹ ਕਾਹਦਾ ਮਾੜਾ ਕੰਮ ਕਰਨਾ?
ਇਹ ਸਰ ਬੰਦਾ ਪੇਸ਼ ਹੋ ਗਿਆ ਜੀ ਕੋਰਟ ਦੇ ਵਿੱਚ, ਇਹ ਸਰ ਇੱਧਰ ਸੁਣਵਾਈ ਕਰਨੇ ਵਾਲਾ ਜੀ।
ਅਜੇ ਲੈ ਲਈਆਂ ਤੋਂ ਪਰਮਿਸ਼ਨ?
ਪਰਮਿਸ਼ਨ ਲਈਆਂ ਹੁਣੇ, ਜਿੱਦਾਂ ਜਿੱਦਾਂ ਮਤਲਬ ਅੱਜ ਦੇਖਣਾ ਸੀ, ਮੈਂ ਰਜਿਸਟਰ ਦੇਖਿਆ ਨਹੀਂ ਕੋਈ ਸਰ ਜੀ, ਮੈਂ ਰਾਤ ਹੀ ਆਇਆ ਸੀ 11 ਵਜੇ।
ਕੀ ਨਾਮ ਤੇਰਾ?
ਮੇਰਾ ਨਾਮ ਜੀ SI Paramjit Singh sir.
ਕਿਹੜੇ ਸੰਨ ਦਾ ਭਰਤੀ ਹੈ?
ਮੈਂ ਸਰ ਹੈਗਾ ਜੀ 1992 ਦਾ ਸਰ। ਬੰਦ ਹੈ ਮਤਲਬ।
ਇਹ ਕਾਹਦੇ ਕਾਹਦੇ ਚ ਨੇ?
ਇਹ ND ਚ ਹੈ ਸਰ ਬੰਦੇ ਜੀ। ਉੱਠੋ ਓਏ, ਹੈਲੋ, ਹੈਲੋ, ਓਏ, ਓ ਛੋਟੂ, ਓਏ।
ਯੂਨਿਟ 4 ਕੰਟਰੋਲ ਨਾਲ।
ਹੈ?
ਯੂਨਿਟ 4 ਕੰਟਰੋਲ ਨਾਲ ਕਾਲ ਸਿੰਘ ਸਰ ਬੋਲ ਰਹੇ ਜੀ।
ਹੁਸ਼ਿਆਰਪੁਰ?
ਹਾਂਜੀ ਸਰ, ਹਾਂਜੀ।
Unit 4?
ਹਾਂਜੀ sir, unit 4।
Unit 4, Delta 1, unit 4। Points note ਕਰ। ਰੇਂਜ ਦੇ ਸਾਰੇ ਜੀਓਸ, SHOs ਤੇ ਤਿੰਨੇ SSPs ਨੂੰ ਨੋਟ ਕਰ। ਅੱਜ ਮੈਂ ਥਾਣਾ ਟਾਂਡੇ ਨੂੰ ਸਰਪ੍ਰਾਈਜ਼ ਚੈੱਕ ਕੀਤਾ 7:30 ਵਜੇ। ਇੱਥੇ ਨੰਬਰ 1 ਤਾਂ 8 ਵਜੇ ਵਾਲੀ ਰੋਲ ਕਾਲ ਮਿਸਿੰਗ ਸੀ। SHO ਤੇ DSP Tanda ਆਪਣੇ ਕੁਆਟਰਾਂ 'ਚ ਪਾਏ ਗਏ ਸੁੱਤੇ। ਨਫਰੀ ਬਿਲਕੁਲ ਨਹੀਂ ਸੀ ਹੈਗੀ, ਸਿਰਫ ਇੱਕ ਐਡੀਸ਼ਨਲ ਮੁਨਸ਼ੀ ਸੀ ਨਾਈਟ ਵਾਲਾ।
ਇੱਕ ਲੇਡੀ ਹਵਾਲਾਤੀ ਸੀ ਔਰ ਕੋਈ ਵੀ ਲੇਡੀ ਕਾਂਸਟੇਬਲ ਨਹੀਂ ਪ੍ਰੈਜ਼ੈਂਟ ਸੀ। ਫਿਲਹਾਲ SHO ਟਾਂਡੇ ਨੂੰ ਮੈਂ ਪੁਲਿਸ ਲਾਈਨ ਹਾਜ਼ਰ ਕਰ ਰਿਹਾ ਤੇ DSP SHO ਦੇ ਖਿਲਾਫ ਜਿਹੜਾ ਉਹ ਐਕਸ਼ਨ ਆਊਗਾ। ਐਕਸਪਲੇਨੇਸ਼ਨ SSP Hoshiarpur ਦੀ ਵੀ ਕਾਲ ਕੀਤੀ ਜਾ ਰਹੀ ਹੈ। ਅੱਗੇ ਵੀ ਮੈਂ ਚੈੱਕ ਕਰਦਾ ਰਹੂੰਗਾ ਵੀ ਕਿਹੜੇ ਕਿਹੜੇ ਥਾਣੇ ਦੇ ਵਿੱਚ ਇਹੋ ਜਿਹੀਆਂ ਅਣਤਾਈਆਂ ਪਾਈਆਂ ਜਾਂਦੀਆਂ। ਕਿਤੇ ਵੀ ਮੈਂ ਸਰਪ੍ਰਾਈਜ਼ ਵਿਜ਼ਿਟ ਕਰੂੰਗਾ।
ਸਰ, ਦੁਬਾਰਾ, ਹਾਂ, ਦੁਬਾਰਾ, ਹਾਂਜੀ।
ਕਿਤੇ ਵੀ ਸਰਪ੍ਰਾਈਜ਼ ਵਿਜ਼ਿਟ ਕਰੂੰਗਾ ਤੇ ਜੇਕਰ ਮੈਨੂੰ ਪਾਇਆ ਗਿਆ ਕਿ ਜਿਹੜੀਆਂ ਇੰਸਟਰਕਸ਼ਨਸ ਇਹਨਾਂ ਨੂੰ ਭੇਜੀਆਂ, ਜਿਹੜਾ ਏਜੰਡਾ ਰੇਂਜ ਆਫਿਸ ਤੋਂ ਆਇਆ, ਤਾਂ ਕੰਸਰਨਡ ਜੀਓ SHO ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ। If noted, over.